ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, welcome to our new vlog. ਮਿੱਤਰੋ, ਕੀ ਹਾਲ ਚਾਲ? ਲਓ ਜੀ, ਅੱਜ ਦਿਨ ਹੈ ਜੀ ਤੇਰਾਂ ਪੋਹ ਤੇ ਅੱਜ ਛੋਟੇ ਸਾਹਿਬਜ਼ਾਦੇ ਦੀਵਾਰ ਵਿੱਚ ਚਿਣੇ ਗਏ ਸੀਗੇ ਜੀ, ਠੀਕ ਹੈ ਜੀ। ਤੇ ਅੱਜ ਹੁਣ ਮੈਂ ਯਾਰ ਜਾ ਨਹੀਂ ਸਕਿਆ, ਮੇਰੇ ਨਾਲ ਥੋੜ੍ਹੀ ਜਿਹੀ ਸਿਹਤ ਖਰਾਬ ਹੋ ਗਈ ਸੀਗੀ। ਤੇ ਚਲੋ ਕੋਈ ਗੱਲ ਨਹੀਂ ਯਾਰ, ਹੁਣ ਥੋੜ੍ਹੀ ਜਿਹੀ ਢਿੱਲ ਮੱਠ ਜੀ ਤਾਂ ਹੋਈ ਜਾਂਦੀ ਹੈ, ਪਰ ਨਾ ਯਾਰ ਮੈਂ ਥੋੜ੍ਹਾ ਜਿਹਾ ਯਾਰ ਦੁੱਖ ਜਿਹਾ ਤਾਂ ਲੱਗਿਆ, ਮੈਂ ਕਿਹਾ ਵੀ ਫਿਰ ਵੀਰੇ ਹੁਣਾਂ ਨਾਲ ਨਹੀਂ ਜਾ ਹੋਇਆ। ਤਾਂ ਚਲੋ ਕੋਈ ਗੱਲ ਨਹੀਂ, ਹੁਣ ਨਾ ਫਤਿਹਗੜ੍ਹ ਸਾਹਿਬ ਤੋਂ ਜੋਤੀ ਸਰੂਪ ਸਾਹਿਬ ਤੱਕ ਜਿਹੜੀ ਪਾਲਕੀ ਸਾਹਿਬ ਆਏਗੀ, ਆਪਾਂ ਉੱਥੇ ਜਾਵਾਂਗੇ ਜੀ ਦਰਸ਼ਨ ਕਰਨ ਤੇ ਤੁਹਾਨੂੰ ਕਰਾ ਦਾਂਗੇ। ਜੋਤੀ ਸਰੂਪ ਸਾਹਿਬ ਜਾਵਾਂਗੇ ਜੀ ਹੁਣ ਆਪਾਂ ਤੇ ਉੱਥੋਂ ਫਿਰ ਪਾਲਕੀ ਸਾਹਿਬ ਦੇ ਦਰਸ਼ਨ ਕਰਵਾ ਦਾਂਗੇ। ਤੇ ਬਸ ਹੁਣ ਆਪਾਂ ਚੱਲੇ ਸੀਗੇ ਜੀ ਹੁਣ, ਤੇ ਜਾ ਕੇ ਉੱਥੇ ਤੁਹਾਨੂੰ ਮਿਲਦੇ ਆ, ਨਾਲ ਦਰਸ਼ਨ ਕਰਾ ਦਿੰਦੇ ਆ ਜੀ। ਲਓ ਜੀ, ਸੰਗਤਾਂ ਤੁਰ ਪਈਆਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ। ਅੱਜ ਆਖਰੀ ਦੀਵਾਨ ਵੀ ਹੈ ਜੀ। ਲਓ ਜੀ, ਸੰਗਤਾਂ ਚੱਲ ਰਹੀਆਂ ਨੇ ਜੀ, ਦੇਖ ਲਓ, ਅੱਧੀਆਂ ਵਾਪਸੀ ਦੇ। ਹੁਣ ਤਾਂ ਇੱਥੇ ਕੁ ਤਾਂ ਸੜਕ ਖਾਲੀ ਹੋਈ ਹੈ, ਬਸ ਅੱਗੇ ਜਾ ਕੇ ਫਿਰ ਦੇਖਿਓ ਬਹੁਤ ਜ਼ਿਆਦਾ ਸੰਗਤ, ਟਰੈਕਟਰ ਟਰਾਲੀਆਂ ਹੋਣਗੀਆਂ। ਪਰ ਅੱਜ ਤਾਂ ਵਾਪਸੀ ਹੈ ਮੈਨੂੰ ਲੱਗਦਾ, ਆਖਰੀ ਦੀਵਾਨ ਹੈ ਨਾ ਜੀ ਅੱਜ, ਥੋੜਾ ਜਿਹਾ ਚੱਲ ਵੇਲ ਹੀ ਹੋਊਗਾ। ਤੇ ਪਾਲਕੀ ਸਾਹਿਬ ਲੈ ਪਾਸੇ, ਉਧਰਲੇ ਪਾਸੇ, ਫਤਿਹਗੜ੍ਹ ਸਾਹਿਬ ਵਾਲੇ ਪਾਸੇ ਜ਼ਿਆਦਾ ਸੰਗਤ ਹੋਊਗੀ।
ਆਧਾ ਘੰਟਾ ਹੋਰ।
ਆਦ ਛਤਰੀ ਪਤ ਸੈਨ ਰੂਪ ਸਿਤਨਾ। ਛਤਰ ਛਤਰੀ ਪਤ ਸ਼ਾਸਨ ਸਾਤ ਹੀ ਰਣ ਭੀਤਰ, ਸ਼ਾਸਨ ਸਾਤ ਹੀ ਰਣ ਭੀਤਰ, ਸ਼ਾਸਨ ਸਾਤ ਹੀ ਰਣ ਭੀਤਰ।
ਔਰ ਨਾ ਮਾਂਗਤ ਹਉ ਤੁਮ ਤੇ ਕਛ। ਸਦਾ ਜਗ ਮਾਹਿ, ਸੰਤ ਸਹਾਇ ਸਦਾ ਜਗ ਮਾਹਿ। ਕਾਲ ਤੁਹੀ, ਕਾਲੀ ਤੁਹੀ ਆ
ਪੈਰ ਦੱਬ ਲੈਣਾ।
ਇਹ ਬੇਨਤੀ ਹੈ, ਪ੍ਰਸ਼ਾਦ ਵਰਤਾਈ ਦੇ ਨਾਲ ਨਾਲ ਜ਼ਿਆਦਾ ਸਿੰਘ ਲੱਗਦੀ।